ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇਸ ਵੇਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਸਭ ਤੋਂ ਪਹਿਲਾਂ ਇੱਕ ਨੋਟਿਸ ਲੱਗਾ ਹੋਇਆ ਜਿਸ ਦੇ ਉੱਤੇ ਲਿਖਿਆ ਹੈ ਕੰਮ ਨਹੀਂ ਵੋਟ ਨਹੀਂ। ਦੱਸ ਦਈਏ ਕਿ ਚੋਣਾਂ ਦਾ ਮਾਹੌਲ ਚੱਲ ਰਿਹਾ ਹੈ ਔਰ ਸਿਆਸੀ ਅਖਾੜਾ ਵੀ ਪੂਰੀ ਤਰ੍ਹਾਂ ਦੇ ਨਾਲ ਗਰਮਾਇਆ ਹੋਇਆ ਹੈ। ਹਰ ਇੱਕ ਪਾਰਟੀ ਦੇ ਵੱਲੋਂ ਵੋਟਰਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਆਪਣੇ ਹੱਕ ਦੇ ਵਿੱਚ ਵੋਟਾਂ ਮੰਗੀਆਂ ਜਾ ਰਹੀਆਂ। ਤਾਂ ਦੂਜੇ ਪਾਸੇ ਇਹ ਤਸਵੀਰਾਂ ਨੇ ਜਲਾਲਾਬਾਦ ਦੀਆਂ ਔਰ ਇਹ ਬਸ਼ਿੰਦੇ ਨੇ, ਦੁਕਾਨਦਾਰ ਨੇ, ਇੱਥੋਂ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਕੰਮ ਨਹੀਂ ਤਾਂ ਵੋਟ ਨਹੀਂ। ਕਿਹੜਾ ਉਹ ਕੰਮ ਹੈ ਜਿਸ ਤੋਂ ਇਹ ਲੋਕ ਪਰੇਸ਼ਾਨ ਹੋਏ ਆ, ਜੋ ਇਹਨਾਂ ਦਾ ਨਹੀਂ ਹੋ ਰਿਹਾ ਸੀ, ਜਿਸ ਨੂੰ ਲੈ ਕੇ ਇਹਨਾਂ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਜਿਹੜੀਆਂ ਇਸ ਸਮੇਂ ਦੀਆਂ ਦਿਖਾ ਰਹੇ ਆ ਵਾਰਡ ਨੰਬਰ ਨੌ ਦੀਆਂ, ਵਾਰਡ ਨੰਬਰ ਨੌ ਹੈ ਔਰ ਦੱਸ ਦਈਏ ਕਿ ਇਸ ਗਲੀ ਨੂੰ ਈਜ਼ੀ ਡੇ ਵਾਲੀ ਗਲੀ ਕਰਕੇ ਵੀ ਜਾਣਿਆ ਜਾਂਦਾ ਔਰ ਮਸ਼ਹੂਰ ਹੈ ਈਜ਼ੀ ਡੇ ਸਟਰੀਟ ਦੇ ਨਾਮ ਤੇ। ਔਰ ਇੱਥੋਂ ਦੇ ਜਿਹੜੇ ਦੁਕਾਨਦਾਰ ਹੈ ਉਹ ਦੱਸਦੇ ਹੈ ਕਿ ਸਾਡਾ ਨੁਕਸਾਨ ਵੀ ਜਿਹੜਾ ਹੈਗਾ ਉਹ ਹੋ ਚੁੱਕਿਆ ਹੈ। ਤਾਂ ਗੱਲਬਾਤ ਕਰਾਂਗੇ ਪਹਿਲਾਂ ਅਸੀਂ, ਬਾਊ ਜੀ ਇੱਥੇ ਮੌਜੂਦ ਨੇ ਉਹਨਾਂ ਨਾਲ। ਜੀ ਸਰ, ਕਿਸ ਤਰ੍ਹਾਂ ਦੀ ਪਰੇਸ਼ਾਨੀ ਆ ਰਹੀ ਹੈ ਜੀ? ਆਹ ਫੜ ਲਓ,
ਰੋਡ ਇਹ ਵਾਲੀ ਟੁੱਟੀ ਨੂੰ ਅੱਜ ਤਕਰੀਬਨ ਦੋ ਸਾਲ ਤੋਂ ਉੱਪਰ ਹੋ ਗਏ ਨੇ।
ਉੱਪਰ ਕਰ। ਹਾਂਜੀ
ਰੋਡ ਇਹ ਵਾਲੀ ਜਿਹੜੀ ਟੁੱਟੀ ਨੂੰ ਅੱਜ ਤੋਂ ਤਕਰੀਬਨ ਦੋ ਸਾਲ ਤੋਂ ਉੱਪਰ ਹੋ ਗਏ ਨੇ ਤੇ ਅੱਜ ਤੱਕ ਇਹ ਰੋਡ ਦੀ ਕੋਈ ਰਿਪੇਅਰਿੰਗ ਨਹੀਂ ਹੋਈ।
ਜੀ ਜੀ
ਆਸ-ਪਾਸ ਦੇ ਸਾਰੇ ਦੁਕਾਨਦਾਰ ਕਾਫੀ ਜ਼ਿਆਦਾ ਪਰੇਸ਼ਾਨ ਆ ਰਹੇ ਨੇ ਇਸ ਚੀਜ਼ ਦੇ ਵਿੱਚ ਕਿ ਕਿਰਪਾ ਕਰਕੇ ਇਹ ਵਾਲੀ ਰੋਡ ਬਣਵਾਈ ਜਾਵੇ, ਇਹ ਰੋਡ ਬਣਵਾਈ ਜਾਏ।
ਇੰਨੇ ਹਾਂਜੀ ਹੂੰ
ਇਹ ਚੀਜ਼ ਦੀ ਸਾਡੀ ਸਾਰਿਆਂ ਵੱਲੋਂ ਅਪੀਲ ਹੈ, ਸਾਰੇ ਦੁਕਾਨਦਾਰਾਂ ਵੱਲੋਂ।
ਹੂੰ ਰੋਡ ਨਹੀਂ ਬਣਵਾਈ।
ਹਾਂਜੀ ਹਾਂਜੀ।
ਜੀ ਭਾਜੀ, ਕੀ ਪ੍ਰੋਬਲਮ ਕੀ ਆ ਰਹੀ ਹੈ ਤੁਸੀਂ ਦੱਸੋ, ਇੱਕ ਕੀ ਕੀ ਸਮੱਸਿਆ ਆ ਰਹੀ ਹੈ?
ਦੇਖ ਆ ਤੁਸੀਂ ਦੇਖ ਹੀ ਰਹੇ ਹੋ ਜੀ, ਦੋ ਤਿੰਨ ਸਾਲ ਹੋ ਗਏ ਨੇ ਇਹ ਪੱਥਰ ਪਾਏ ਨੂੰ ਜੀ।
ਹਾਂਜੀ।
ਇਸ ਕਿਸੇ ਨੇ ਸਾਰ ਨਹੀਂ ਲਈ। ਇੱਥੇ ਚਿੱਕੜ, ਮੀਂਹ ਕਣੀ, ਬ- ਪੱਥਰ ਉੱਡ ਕੇ ਸ਼ੀਸ਼ਿਆਂ 'ਚ ਵੱਜ ਰਹੇ ਨੇ, ਇਹ ਸ਼ੀਸ਼ੇ ਬ- ਬ- ਬ੍ਰੇਕ ਹੋ ਰਹੇ ਨੇ। ਇਹਨਾਂ ਦੇ ਕੋਈ ਕਿਸੇ ਨੇ ਸਾਰ ਨਹੀਂ ਲਈ ਸਾਡੀ। ਬਹੁਤ
ਹੂੰ ਤੁਸੀਂ ਇਸ ਸੰਬੰਧ ਵਿੱਚ ਕਦੇ ਆਪਣੇ ਮਹੱਲੇ ਦੇ ਐਮਸੀ ਜਾਂ ਨਗਰ ਕੌਂਸਲ ਨਾਲ ਗੱਲਬਾਤ ਕੀਤੀ?
ਸਭ ਨੂੰ ਸਭ ਹੀ ਦੇਖ ਹੀ ਰਹੇ ਨੇ, ਅਸੀਂ ਬੋ ਕਹਿ ਵੀ ਰਹੇ ਹਾਂ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਸਾਡੀ।
ਕਿੰਨਾ ਸਮਾਂ ਹੋ ਗਿਆ
ਇਹ ਤਾਂ ਘੱਟ ਤੋਂ ਘੱਟ ਦੋ ਸਾਲ ਹੋ ਗਏ ਆ ਪੱਥਰ ਪਾਏ ਨੂੰ ਜੀ।
ਇਹ ਪੱਥਰ ਪਏ ਪਏ ਨੂੰ?
ਹਾਂਜੀ,
ਠੀਕ ਹੈ, ਸੁਣਵਾਈ ਨਹੀਂ ਹੋਈ ਕਿਸੇ ਤਰ੍ਹਾਂ ਦੀ?
ਨਾ ਜੀ, ਬਿਲਕੁਲ ਨਹੀਂ ਜੀ।
ਅੰਕਲ ਦਾ ਘਰ ਇੱਥੇ ਹੀ ਹੈ, ਹਰ ਵਕਤ ਗੱਡੀ ਲੰਘਦੀ ਹੈ ਅੱਗੇ।
ਜੀ ਪਾਸ ਕਰ ਦਿਓ ਅੱਗੇ। ਜੀ ਜੀ ਅੰਕਲ।
ਗਲੀ ਸਾਡੇ ਅਗਰਵਾਲ ਸਟਰੀਟ ਦੇ ਚੌਂਕ ਜੀ ਜੀ ਡੀ ਵਾਲਾ ਤੇ ਅਗਰ- ਅਗਰਵਾਲ ਸਟਰੀਟ ਦਾ ਇੱਕ ਚੌਂਕ ਇੱਥੇ ਮਿਲਦਾ ਹੈ, ਉੱਥੇ ਕ੍ਰਾਸ ਜਗ੍ਹਾ ਜਿਹੜੀ ਜੋ ਸੜਕ ਜਾਂਦੀ, ਸਾਰੇ ਤੇ ਪੱਥਰ ਪਾਇਆ ਹੋਇਆ ਹੈ। ਤੇ ਢਾਈ ਤਿੰਨ ਸਾਲ ਹੋ ਗਏ ਨੇ ਪੱਥਰ ਪਾਏ ਨੂੰ, ਉਸ ਤੋਂ ਬਾਅਦ ਕੁਛ ਨਹੀਂ ਹੋਇਆ। ਪੱਥਰ ਲੋਕਾਂ ਨੂੰ ਲੰਘਣ ਲੱਗੇ ਮੁਸ਼ਕਲ ਆਉਂਦੀ, ਪੱਥਰ ਉੱਡ ਕੇ ਵੱਜਦਾ ਹੈ, ਮਤਲਬ ਸੱਚੀ ਲੋਕਾਂ ਦੇ ਦੁਕਾਨਾਂ ਦੇ ਸ਼ੀਸ਼ੇ ਟੁੱਟਦੇ ਨੇ, ਪਰ ਕੋਈ ਕਿਸੇ ਦੀ ਸੁਣਵਾਈ ਨਹੀਂ, ਕੋਈ ਕੰਮ ਨਹੀਂ ਹੋ ਰਿਹਾ। ਪੈਰ ਪੈਦਲ ਜਾਣ ਵਾਲੇ ਕਿ- ਕੋਈ ਲੋਕ, ਬੀਬੀਆਂ, ਪੈਦਲ ਗੁਰਦੁਆਰੇ ਜਾਣਾ ਹੋਵੇ, ਮੰਦਰ ਜਾਣਾ ਹੋਵੇ, ਉਹਨਾਂ ਨੂੰ ਪੈਰਾਂ ਨੂੰ ਪੱਥਰ ਵੱਜਦਾ, ਲੰਘਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਪਰ ਹਰੇਕ ਨੂੰ ਗੱਡੀ ਹੋਵੇ, ਕਾਰ ਹੋਵੇ, ਉਹਦੇ ਨਾਲ ਸ਼ੀਸ਼ੇ ਟੁੱਟਦੇ, ਸਕੂਟਰ 'ਤੇ ਲੰਘਣਾ ਜ਼ਿਆਦਾ ਹੀ ਮੁਸ਼ਕਲ ਹੁੰਦਾ ਹੈ। ਸਕੂਟਰ ਬੁੜਕਦਾ, ਕਿਸੇ ਤਰ੍ਹਾਂ ਦੀ ਮਤਲਬ ਕੋਈ ਸੁਣਵਾਈ ਨਹੀਂ ਹੁੰਦੀ। ਸਾਰਿਆਂ ਨੂੰ ਪਤਾ ਹੁੰਦਾ, ਲੀਡਰ ਵੀ ਇੱਥੋਂ ਲੰਘਦੇ ਨੇ, ਪਰ ਕੋਈ ਕਿ ਇਸ ਪਾਸੇ ਧਿਆਨ ਨਹੀਂ ਦਿੰਦਾ ਵੀ ਸ਼ਹਿਰ ਵਾਲਿਆਂ ਦੀ ਕੀ ਮੁਸ਼ਕਲ ਹੈਗੀ ਵਾ।
ਹੂੰ
ਇਸ ਕਰਕੇ ਅਸੀਂ ਰੋਸ ਪ੍ਰਗਟ ਕਰਨ ਵਾਸਤੇ ਇਕੱਠੇ ਹੋਏ ਹਾਂ ਵੀ ਜੇ ਵੋ- ਵੋਟਾਂ ਪਾਉਣ ਦਾ ਮਤਲਬ ਹੈ ਕਿ ਜਿਹੜਾ ਵੀ ਸਾਡਾ ਨੁਮਾਇੰਦਾ ਹੋਵੇ, ਸਾਡੀ ਸੁਣਵਾਈ ਕਰੇ, ਸਾਡੇ ਕੰਮ ਕਰੇ। ਪਰ ਇਸ ਪਾਸੇ ਸਾਡਾ ਕੋਈ ਖਿਆਲ ਨਹੀਂ।
ਹੂੰ
ਸਾਨੂੰ ਬੇਸਿਕ ਇਹ ਬੇਸਿਕ ਮੁਸ਼ਕਲਾਂ ਨੇ ਜਿਹੜੀਆਂ, ਪਰ ਉਹਦੇ ਵੱਲ ਕੋਈ ਖਿਆਲ ਨਹੀਂ ਹੋ ਰਿਹਾ।
ਹੂੰ
ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਸੜਕਾਂ ਦਾ ਜਾਂ ਕੋਈ ਲੋਕਲ ਇਹੋ ਜਿਹੇ ਕੰਮ ਜਿਹੜੇ ਉਹਨਾਂ ਵੱਲੇ ਵੀ ਧਿਆਨ ਦਿੱਤਾ ਜਾਵੇ।
ਵੋਟ ਨੂੰ ਲੈ ਕੇ ਕੀ ਫੈਸਲਾ ਲੈ ਰਿਹਾ ਤੁਸੀਂ?
ਵੋਟ ਦਾ ਹੀ ਅਸੀਂ ਚਾਹੁੰਦੇ ਹਾਂ ਵੀ ਕੰਮ ਕ- ਸਾਡੇ ਕਰੋ ਤੇ ਅਸੀਂ ਵੋਟਾਂ ਨੂੰ ਤਿਆਰ ਹਾਂ, ਪਰ ਜੇ- ਜੇ ਕੰਮ ਹੀ ਨਹੀਂ ਸਾਡੇ ਕਰਨੇ, ਵੋਟਾਂ ਪਾ ਕੇ ਕਿਸ ਵਾਸਤੇ ਪਾਈਏ ਵੋਟਾਂ?
ਹੂੰ
ਜੇ ਸਾਡੇ ਕੰਮ ਹੀ ਨਹੀਂ ਕੋਈ ਕਰਨੇ, ਸਾਡੀ ਸੁਣਵਾਈ ਨਹੀਂ ਹੋਣੀ, ਤੇ ਫਿਰ ਵੋਟਾਂ ਦਾ ਸਾਡਾ ਫਾਇਦਾ ਹੀ ਕੋਈ ਨਹੀਂ ਬਣਦਾ। ਕਿਹਦੇ ਲੀਡਰ ਚੁਣੀਏ, ਕਿਹੜਾ ਕਰੀਏ? ਕੋਈ ਵੀ ਸਾਡੀ ਬਾਂਹ ਫੜਨ ਵਾਸਤੇ ਤਿਆਰ ਨਹੀਂ ਹੋ ਰਿਹਾ ਇੱਥੇ।
ਹੂੰ ਤਾਂ ਬਿਲਕੁਲ ਇਹ ਗਲੀ ਦੇ ਬਸ਼ਿੰਦੇ ਨੇ ਜੋ ਕਹਿੰਦੇ ਨੇ ਕਿ ਜੇ ਕੰਮ ਨਹੀਂ ਤਾਂ ਵੋਟ ਨਹੀਂ। ਜੀ ਸਰ।
ਹਾਂਜੀ ਸਰ, ਬਿਲਕੁਲ ਸਹੀ ਗੱਲ ਹੈ, ਕੰਮ ਨਹੀਂ ਤਾਂ ਵੋਟ ਨਹੀਂ, ਕਿਉਂਕਿ ਡਿਮਾਂਡ ਤਾਂ ਬੜੀਆਂ ਵੱਡੀਆਂ ਵੱਡੀਆਂ ਜਿਹੜੀਆਂ ਹੈਗੀਆਂ ਨੇ ਸਾਰੀਆਂ ਪਬਲਿਕ ਦੀਆਂ, ਅਤੇ ਤਾਂ ਹੀ ਜਿਹੜੇ ਨੁਮਾਇੰਦੇ ਚੁਣੇ ਜਾਂਦੇ ਹਨ। ਪਰ ਨੁਮਾਇੰਦੇ ਚੁਣ ਕੇ ਜਿਹੜੇ ਪਬਲਿਕ ਨੂੰ ਹੀ ਭੁੱਲ ਜਾਂਦੇ ਨੇ ਅਤੇ ਉਹਨਾਂ ਨੂੰ ਯਾਦ ਨਹੀਂ ਰਹਿੰਦਾ ਜੀ ਅਸੀਂ ਪਬਲਿਕ ਲਈ ਜਿਹੜੇ ਕੰਮ ਕਰਨੇ ਨੇ ਉਹ ਵੀ ਕਦੇ ਕਰਨੇ ਹੁੰਦੇ ਹਨ, ਅਤੇ ਆਪਦੇ ਘਰਾਂ ਨੂੰ ਹੀ ਦੇਖਦੇ ਨੇ, ਬਸ ਆਪਦਾ ਹੀ ਸਾਰਾ ਕੁਝ ਦੇਖਿਆ ਹੁੰਦਾ ਇਹਨਾਂ ਨੇ ਅਤੇ ਪਬਲਿਕ ਤਾਂ ਵਿਖਾਈ ਨਹੀਂ ਦਿੰਦੀ, ਬਾਅਦ 'ਚ ਕੀੜੇ ਮਕੌੜੇ ਬਣ ਕੇ ਰਹਿ ਜਾਂਦੀ ਪਬਲਿਕ ਦੇ ਉਹਨਾਂ ਦੇ ਕੰਮ।
ਹੂੰ
ਪਹਿਲਾਂ ਸਰਕਾਰਾਂ ਆਉਂਦੀਆਂ ਸੀਗੀਆਂ ਜੀ, ਅਸੀਂ ਵੇਖਦੇ ਸੀ ਕੰਮ ਹੋ ਜਾਂਦੇ ਸੀਗੇ। ਜਿਵੇਂ ਪਿੱਛੇ ਤੁਸੀਂ ਇੱਕ ਵੀਡੀਓ ਵੀ ਵਾਇਰਲ ਹੁੰਦੀ ਦੇਖੀ ਹੋਵੇਗੀ, ਪਹਿਲਾਂ ਸੁਖਬੀਰ ਬਾਦਲ ਜੀ ਤੇ ਚੰਨੀ ਡਿਬੇਟ ਕਰਦੇ ਪਏ ਸੀਗੇ। ਸੁਖਬੀਰ ਬਾਦਲ ਕਹਿੰਦਾ ਜੀ ਅਸੀਂ ਸੜਕਾਂ ਬਣਵਾਈਆਂ ਨੇ, ਤੇ ਚੰਨੀ ਕਹਿੰਦੇ ਅਸੀਂ ਪੈਚ ਵਰਕ ਕਰਾਏ ਨੇ। ਮੇਰੇ ਹਿਸਾਬ ਨਾਲ ਮੌਜੂਦਾ ਸਰਕਾਰਾਂ ਕੋਲੋਂ ਪੈਚ ਵਰਕ ਵਾਸਤੇ ਪੈਸਾ ਨਹੀਂ ਰਹਿ ਗਿਆ ਕਿ ਇੰਨਾ ਮਾੜਾ ਪ੍ਰਸ਼ਾਸਨ ਦਾ ਹਾਲ ਹੋ ਚੁੱਕਿਆ, ਇੰਨਾ ਜਿਹੜਾ ਇਕਨੋਮਿਕਲੀ ਵੀਕ ਹੋ ਗਏ ਨੇ ਕਿ ਸਾਡੀਆਂ ਛੋਟੀਆਂ ਛੋਟੀਆਂ ਲੈਵਲ ਦੀਆਂ ਜਿਹੜੀਆਂ ਮੇਨ ਸੜਕਾਂ ਨੇ, ਵੇਖੋ ਜੀ ਤੁਸੀਂ, ਇਹ ਮੇਨ ਸੜਕ ਹੈ, ਮੇਨ ਚੁਰਾਹਾ ਹੈ, ਗੁਰਦੁਆਰਾ ਸਿੰਘ ਸਭਾ ਜਿਹੜਾ ਕਿ ਉੱਥੇ ਸਾਰੀ ਜਨਤਾ ਜਿਹੜੀ ਇੱਥੋਂ ਲੰਘ ਕੇ ਜਾਂਦੀ ਹੈ, ਮਾਤਾ ਕੌਸ਼ੱਲਿਆ ਦੇਵੀ ਮੰਦਿਰ ਏ, ਨਾਲ ਹੋਰ ਬਹੁਤ ਇੱਥੇ ਬਾਕੀ ਜਿਹੜਾ ਸਾਰਾ ਬਾਜ਼ਾਰ ਦਾ ਮੇਨ ਚੌਂਕ ਏ, ਚੁਰਾਹਾ ਏ, ਤੇ ਉਹਦੀ ਸੜਕ ਵੀ ਸਾਡੀ ਸਰਕਾਰ ਕੋਲੋਂ ਨਹੀਂ ਬਣਾਈ ਜਾ ਰਹੀ।
ਹੂੰ
ਵਾਰ-ਵਾਰ ਬੇਨਤੀ ਕਰਨ ਦੇ ਮੁਤਾਬਿਕ ਪੱਥਰ ਪਾ ਕੇ ਛੱਡ ਜਾਂਦੇ ਨੇ, ਤੇ ਜਦੋਂ ਠੇਕੇਦਾਰ ਨਾਲ ਗੱਲਬਾਤ ਕੀਤੀ ਜਾਂਦੀ ਵੀ ਭਾਜੀ ਅਗਲਾ ਵਾਲਾ ਪ੍ਰੋਸੈਸ ਵੀ ਸ਼ੁਰੂ ਕਰ ਦਿਓ, ਤੇ ਉਹਨਾਂ ਦਾ ਇਹ ਕਹਿਣਾ ਜੀ ਭਾਜੀ ਸਾਨੂੰ ਉੱਤੋਂ ਫੰਡ ਆਉਣਗੇ ਤਾਂ ਅਸੀਂ ਕਰਾਂਗੇ ਜੀ। ਉਹ ਸਾਫ਼ ਤੌਰ 'ਤੇ ਆਪਦਾ ਜਿਹੜਾ ਪੱਲਾ ਝਾੜ ਦਿੰਦੇ ਨੇ ਕਿ ਸਾਨੂੰ ਉੱਤੋਂ ਜਿਹੜੇ ਹੈ ਇਕਨੋਮਿਕਲ ਤੌਰ 'ਤੇ ਜਿਹੜਾ ਇਹ ਸਟਰੋਂਗ ਨਹੀਂ ਕਰਦੇ ਜਾਂ ਸਾਡੀ ਪੂੰਜੀ ਜਿਹੜੀ ਰੋਕ ਲਈ ਜਾਂਦੀ ਹੈ, ਤੇ ਅਸੀਂ ਇਹਦਾ ਜਿਹੜਾ ਅੱਗੇ ਜਿਹੜਾ ਟੈਂਡਰ ਕੰਪਲੀਟ ਕਿਵੇਂ ਕਰ ਸਕੀਏ।
ਹੂੰ
ਹਰੇਕ ਬੰਦੇ ਨੇ ਜੀ ਆਪਦਾ ਆਪਦਾ ਦੇਖਣਾ ਹੁੰਦਾ। ਬਾਕੀ ਸਰਕਾਰਾਂ ਨੂੰ ਚਾਹੀਦਾ ਜੇ ਸਿਹਤ ਸਹੂਲਤਾਂ ਦੇ ਨਾਮ 'ਤੇ ਤੁਸੀਂ ਵੋਟਾਂ ਮੰਗਦੇ ਹੋ, ਤੁਸੀਂ ਜਿਹੜੀ ਚੀਜ਼ ਦਾ ਨਾਅਰਾ ਲਾ ਕੇ ਡਿਵੈਲਪਮੈਂਟ ਦਾ ਇੱਥੇ ਤੱਕ ਪਹੁੰਚੇ ਹੋ, ਜੇ ਅੱਜ ਉਹ ਤੁਹਾਡੇ ਕੋਲ ਉਹ ਹੀ ਨਹੀਂ ਪੂਰੀ ਕੀਤੀ ਜਾਂਦੀ ਤਾਂ ਫਿਰ ਤੁਹਾਡੀ ਸਰਕਾਰ ਵੀ ਤਾਂ ਫੇਲੀਅਰ ਗਿਣੀ ਜਾਏਗੀ ਨਾ।
ਹੂੰ
ਦੋ ਸਾਲਾਂ ਦੇ ਵਿੱਚ ਤੁਸੀਂ ਜਿਹੜੇ ਪਿਛਲੇ ਸਮੇਂ ਦੇ ਵਿੱਚ ਲੋਕਾਂ ਨੂੰ ਸੁਪਨੇ ਵਿਖਾਏ ਸੀ, ਘੱਟੋ ਘੱਟ ਉਹ ਤਾਂ ਪੂਰੇ ਕਰ ਦਿਓ। ਜੇ ਉਹ ਨਹੀਂ ਹੁੰਦੇ, ਘੱਟੋ ਘੱਟ ਬੇਸਿਕ ਨੀਡਸ ਤਾਂ ਪੂਰੀਆਂ ਕਰ ਦਿਓ ਜਿਹੜੀਆਂ ਪਿਛਲੀਆਂ ਸਰਕਾਰਾਂ ਕਰਦੀਆਂ ਆ ਰਹੀਆਂ ਸੀਗੀਆਂ। ਅੱਜ ਤੁਸੀਂ ਉਹਦੇ ਤੋਂ ਵੀ ਜਿਹੜੇ ਖੁੰਝੇ ਹੋਏ ਹੋ।
ਹੂੰ ਜੀ ਬਿਲਕੁਲ, ਤਾਂ ਇਹ ਦੱਸ ਰਹੇ ਆ ਕਿਸ ਤਰ੍ਹਾਂ ਦੇ ਨਾਲ ਪਰੇਸ਼ਾਨੀ ਆ ਰਹੀ ਹੈ। ਜੀ ਸਰ, ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ ਪਹਿਲਾਂ।
ਆ ਦੇਖੋ ਤਾਂ ਕਿੱਦਾਂ ਪਰੇਸ਼ਾਨੀ ਜਿਹੜੀ ਆ ਉਹ ਆਉਂਦੀ ਹੈ।
ਪਰੇਸ਼ਾਨੀ ਤੁਸੀਂ ਦੇਖ ਹੀ ਰਹੇ ਹੋ, ਦੇਖ ਰਹੇ ਹੋ ਜੀ ਤਨੇਜਾ ਸਾਹਿਬ, ਇੱਥੇ ਹਾਲਾਤ ਇਹੋ ਜਿਹੇ ਨੇ ਸ਼ਾਮ ਨੂੰ ਨਾ ਜੀ ਵੀ ਕਿਸੇ ਵੇਲੇ ਵੀ ਐਕਸੀਡੈਂਟ ਹੋ ਜਾਏਗਾ ਔਰ ਕਿਸੇ ਵੇਲੇ ਵੀ ਇੰਨਾ ਟ੍ਰੈਫਿਕ ਹੋ ਜਾਏਗਾ ਨਾ, ਬੱਚੇ ਕਈ ਗਿਰਦੇ ਵੇਖੇ ਨੇ ਮੋਪੜ ਤੋਂ।
ਹਾਂ ਹਾਂ ਬਿਲਕੁਲ। ਹਾਂ ਹਾਂ
ਔਰ ਤੁਹਾਨੂੰ ਮੇਨ ਗੱਲ ਜਿਹੜੀ ਹੈ, ਸਾਡੇ ਸੇਠਾਂ ਦਾ ਵਾਰਡ ਹੈ।
ਹਾਂ ਹਾਂ ਜੀ
ਅਗਰ ਬਾਈ ਦਾ ਵੇ ਚੌਂਕ ਸਾਡੇ ਸੇਠਾਂ ਦਾ ਹੁੰਦਾ ਤਾਂ ਇਹ ਦੋ ਸਾਲ ਨਹੀਂ ਪੈਣੇ ਸੀ, ਫਿਰ ਸ਼ਾਇਦ ਦੋ ਦਿਨ ਵੀ ਨਾ ਪੈਂਦੇ,
ਹੂੰ
ਦੋ ਸਾਲ 'ਚ ਤਿੰਨ ਚਾਰ ਵਾਰੀ ਬਣ ਜਾਣਾ।
ਚਾਰ ਵਾਰੀ ਬਣ ਜਾਣਾ ਸੀ ਨਾ ਜੀ। ਪਰਵੇਸ਼ ਨੂੰ ਪਤਾ।
ਪਾਰਸ਼ੈਲਿਟੀ ਹੋ ਰਹੀ ਹੈ ਤੁਸੀਂ ਕਹਿੰਦੇ?
ਬਿਲਕੁਲ ਬਿਲਕੁਲ ਹੋ ਰਹੀ ਹੈ, ਬਿਲਕੁਲ ਹੋ ਰਹੀ।
ਪਾਰਸ਼ੈਲਿਟੀ ਹੋ ਰਹੀ ਹੈ। ਕਿਸ ਤਰ੍ਹਾਂ ਦਾ ਤੁਹਾਨੂੰ ਉੱਥੇ ਜਿਹੜਾ ਹੈਗਾ ਇਸ ਦਾ ਨੁਕਸਾਨ ਭਾਜੀ?
ਸਾਨੂੰ ਸਾਡੇ ਗੰਦਾ ਪਾਣੀ ਖਲੋ ਜਾਂਦਾ ਹੈ ਬੂਹੇ ਅੱਗੇ, ਮੀਂਹ ਪੈਂਦਾ ਨਿਕਲਦਾ ਹੈ ਕੋਈ ਨਹੀਂ, ਉਹ ਉੱਡ ਉੱਡ ਸਾਡੇ ਸਿਰਾਂ ਤੇ ਪੈਂਦਾ ਹੈ।
ਹਾਂ ਹਾਂ
ਵੀ ਲਾ ਲਓ।
ਦੋ ਦੋ ਲੱਖ ਦੇ ਸ਼ੀਸ਼ੇ ਲੱਗੇ ਹੋਏ ਨੇ ਜੀ।
ਇਹ ਕੀਤਾ ਕੀਤਾ ਤੁਸੀਂ ਇਸ ਸੰਬੰਧ ਵਿੱਚ ਕਦੇ ਸ਼ਿਕਾਇਤ ਕੀਤੀ?
ਅਸੀਂ ਖੁਦ ਗਏ ਆ ਜੀ, ਮੈਂ ਮੈਂ ਔਰ ਹਨੀ ਗਏ ਆ ਦੋ, ਔਰ ਨਾਲ ਆਪਣੇ ਕਿਟ ਕੈਟ ਵਾਲੇ, ਸਾਰੀ ਗਲੀ ਗਈ ਸਾਡੀ,
ਖੁਦ ਗਿਆ, ਕਮੇਟੀ ਹੋ ਕੇ ਆਇਆ।
ਮਾਈਕ ਫੋਲੋ। ਹਾਂ ਹਾਂ
ਸਾਰੀ ਸਾਰੀ ਗਲੀ ਨਾ ਜੀ। ਔਰ ਪੂਰਾ ਅਸੀਂ ਉਹਨਾਂ ਨੂੰ ਦੇ ਕੇ ਨਾ ਆਪਣੀ ਗਲੀ ਵੱਲੋਂ ਲਿਖਾ ਕੇ ਸਭ ਕੁਝ ਦੇ ਕੇ ਆਏ ਆ।
ਅੱਛਾ।
ਇੱਕ ਦਫਾ ਠੇਕੇਦਾਰ ਨਾਲ ਗੱਲ ਹੋਈ, ਕਹਿੰਦਾ ਜੀ ਰਾਤ ਨੂੰ ਪਾਉਣਾ ਸੀਗਾ ਤੇ ਮੈਨੂੰ ਇਹਨਾਂ ਨੇ ਫੰਡ ਨਹੀਂ ਦਿੱਤਾ, ਮੇਰੀ ਲੁੱਕ ਭਿੱਜੀ ਦੀ ਭਿੱਜੀ ਰਹਿ ਗਈ, ਕੋਈ ਇਹਨਾਂ ਨੇ ਮੈਨੂੰ ਨਾ ਆਰਡਰ ਹੀ ਨਹੀਂ ਕੀਤੇ।
ਅੱਛਾ।
ਹਾਂ, ਇਹ ਮੇਰੀ ਕਲੂਚਾ ਸਾਹਿਬ ਨਾਲ ਗੱਲ ਹੋਈ ਸੀ, ਕਹਿੰਦਾ ਵੀ ਇੱਕ ਦਫਾ ਅਸੀਂ ਤਿਆਰ ਹੋਏ ਆ ਔਰ ਇਹਨਾਂ ਨੇ ਪਿੱਛੋਂ ਨਾ ਕਰਤੀ ਵੀ ਮੈਂ ਫੰਡ ਨਹੀਂ ਦੇਣੇ, ਉਹਨਾਂ ਨੇ ਪਾਈ ਨਹੀਂ ਜੀ ਲੁੱਕ ਉੱਦਾਂ। ਆਹ ਦੇਖ ਲਓ ਕੀ ਹਾਲ ਬਣਿਆ ਪਿਆ।
ਹੂੰ ਤਾਂ ਬਿਲਕੁਲ ਇਹ ਬਸ਼ਿੰਦੇ ਆ। ਭਾਜੀ ਕੀ ਦੱਸ ਰਹੇ ਸ਼ੀਸ਼ੇ ਨੂੰ, ਕੀ ਕੌਣ ਦੱਸ ਰਹੇ ਸੀ? ਆ ਕੀ ਹੋਇਆ ਸ਼ੀਸ਼ੇ ਨੂੰ?
ਸ਼ੀਸ਼ਾ ਵੱਜਦਾ ਨਾ
ਹਾਂ
ਕੱਲ ਮੇਰੇ ਕਾਰ ਸ਼ੀਸ਼ਾ ਵੱਜਾ ਬਾਈ, ਤੇ ਆਹ ਨਹੀਂ ਇੱਥੇ ਖੜੀ ਸੀ ਗੱਡੀ ਮੇਰੇ ਤੇ ਪਿੱਛੇ ਵੱਜ ਕੇ,
ਅੱਛਾ ਹਾਂ
ਅੰਦਰ ਵੱਜਿਆ ਸਿੱਧਾ ਕਸਟਮਰ ਦੇ,
ਹਾਂ, ਤੇ ਮੇਰੀ ਕਾਰ ਸ਼ੀਸ਼ਾ ਟੁੱਟ ਗਿਆ
ਅੱਛਾ,
ਅੰਦਰ ਕਸਟਮਰ ਦੇ ਸ਼ੀਸ਼ਾ
ਕੱਲ ਇਸ ਚੀਜ਼ ਦੇ ਵਿੱਚ।
ਇਹ ਤੁਹਾਡੀ ਦੁਕਾਨ ਹੈ ਇਹ?
ਵੱਜਿਆ ਅੰਦਰ ਜਾ ਕੇ। ਹਾਂਜੀ ਹਾਂਜੀ ਸਰ।
ਅੱਛਾ, ਕਿੰਨੇ ਚਿਰ ਤੋਂ ਇਹ ਦਿੱਕਤ ਆ ਰਹੀ ਹੈ ਸੜਕ ਕਰਕੇ?
ਸਰ ਮੇਰੇ ਸਲੂਨ ਨੂੰ ਦੋ ਸਾਲ ਹੋ ਗਏ, ਦੋ ਸਾਲ ਚ ਮੇਰੇ ਹਿਸਾਬ ਨਾਲ ਦੋ ਤਿੰਨ ਵਾਰੀ ਵੱਟੇ ਉੱਡ ਕੇ ਆ ਗਏ ਅੰਦਰ, ਦੋ ਵਾਰ ਸ਼ੀਸ਼ਾ ਟੁੱਟ ਗਿਆ। ਸਿੱਧਾ ਵੱਟਾ ਵੱਜ ਕੇ ਅੰਦਰ ਆਂਦਾ ਜੀ, ਆਰ ਪਾਰ ਸ਼ੀਸ਼ਾ ਹੋ ਜਾਂਦਾ ਸ਼ੀ- ਵੱਟੇ
ਹੂੰ
ਮਿਹਨਤ ਵਾਲੀ ਗੱਲ ਹੈ ਜੀ, ਇਹ ਸਹੀ ਢੰਗ ਨਾਲ ਬਣਾਓ, ਮਿਹਨਤ ਵਾਲੀ ਗੱਲ ਹੈ ਜੀ, ਬਹੁਤ ਦੁਖੀ ਹੋਇਆ ਚੀਜ਼ ਤੋਂ।
ਤੋਂ। ਇੱਕ ਵਾਰੀ ਗੱਡੀ ਦਾ ਇੱਥੇ ਖੜੀ ਹੋਈ ਸੀ, ਗੱਡੀ ਦਾ ਸ਼ੀਸ਼ਾ ਟੁੱਟ ਗਿਆ ਸੀਗਾ। ਤੇ ਸਾਡਾ ਕੰਮ ਕਰਵਾ ਦਿਓ ਬਸ, ਆਹੀ ਕੁਛ ਹੀ ਹੈ।
ਹਾਂ, ਇਹੀ ਕੁਝ ਆ ਜੀ।
ਹੂੰ ਤਾਂ
ਆ ਮੇਨ ਛੋਟੇ ਛੋਟੇ ਕੰਮ ਦਾ ਕਰਾ ਦਿਓ ਭਾਈ, ਵੱਡੇ ਕੋਈ ਨਾ।
ਤਾਂ ਬਿਲਕੁਲ ਦੱਸ ਦਈਏ ਕਿ ਦੋ ਸੌ ਢਾਈ ਸੌ ਮੀਟਰ ਦਾ ਇਹ ਇੱਕ ਟੋਟਾ ਹੈ ਤੇ ਇਦਾਂ ਹੀ ਦੋ ਤਿੰਨ ਜਗ੍ਹਾ ਤੋਂ ਰਿਪੇਅਰਿੰਗ ਜਿਹੜੀ ਹੈ ਉਹ ਸੜਕ ਦੀ ਅੱਧ ਵਿਚਾਲੇ ਹੀ ਛੱਡੀ ਹੋਈ ਹੈ, ਜਿਸ ਨੂੰ ਲੈ ਕੇ ਨਾਰਾਜ਼ਗੀ ਜਿਹੜੀ ਆ ਉਹ ਜ਼ਾਹਰ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਗੁੱਸਾ ਜਿਹੜਾ ਹੈਗਾ ਉਹ ਦੇਖਿਆ ਜਾ ਰਿਹਾ। ਔਰ ਕਹਿੰਦੇ ਆ ਕਿ ਜੇ ਉਹ ਕੰਮ ਨਹੀਂ ਤਾਂ ਫਿਰ ਵੋਟ ਨਹੀਂ, ਤਾਂ ਇਸ ਨੂੰ ਲੈ ਕੇ ਨਾਰਾਜ਼ਗੀ ਆਪਣੀ ਜਿਹੜੀ ਆ ਉਹ ਜ਼ਾਹਰ ਕੀਤੀ ਜਾ ਰਹੀ ਹੈ ਵੋਟਰਾਂ ਦੇ ਵੱਲੋਂ। ਔਰ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਇਸ ਸਮੇਂ ਦੀਆਂ ਲਾਈਵ ਜਿਹੜੀਆਂ ਹੈਗੀਆਂ ਉਹ ਵਾਰਡ ਨੰਬਰ ਨੌਂ ਤੋਂ ਦਿਖਾ ਰਹੇ ਹਾਂ, ਜਿੱਥੇ ਦੁਕਾਨਦਾਰ ਇਕੱਠਾ ਹੋਏ ਆ ਔਰ ਦੁਕਾਨਦਾਰਾਂ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਜੇਕਰ ਕੰਮ ਨਹੀਂ ਤਾਂ ਫਿਰ ਵੋਟ ਨਹੀਂ। ਤਾਂ ਅਪੀਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਕਿ ਇਸ ਚੌਂਕ ਦੀ ਰਿਪੇਅਰ ਜਿਹੜੀ ਹੈ ਉਹ ਜਲਦ ਤੋਂ ਜਲਦ ਕਰਵਾਈ ਜਾਵੇ। ਇਹ ਵੀ ਕਹਿੰਦੇ ਆ ਕਿ ਦੋ ਸਾਲ ਹੋ ਗਏ ਹੈ ਔਰ ਦੋ ਸਾਲ ਤੋਂ ਇੱਥੇ ਹਾਲਾਤ ਇਸ ਤਰ੍ਹਾਂ ਦੀ ਹੈ, ਜਦ ਬਾਰਿਸ਼ ਆ ਜਾਂਦੀ ਹੈ ਤਾਂ ਫਿਰ ਮੁਸੀਬਤ ਜਿਹੜੀ ਹੈ ਉਹ ਹੋਰ ਵੱਧ ਜਾਂਦੀ ਹੈ। ਇਸ ਪਰੇਸ਼ਾਨੀ ਤੋਂ ਜਿਹੜਾ ਹੈਗਾ ਇਹਨਾਂ ਨੂੰ ਨਿਜਾਤ ਜਿਹੜੀ ਆ ਉਹ ਦਵਾਈ ਜਾਵੇ ਔਰ ਇਸ ਸਮੱਸਿਆ ਦਾ ਹੱਲ ਜਿਹੜਾ ਹੈਗਾ ਉਹ ਕੀਤਾ ਜਾਵੇ।
ਤਾਂ ਇਹ ਬਸ਼ਿੰਦੇ ਨੇ ਵਾਰਡ ਨੰਬਰ ਨੌਂ ਔਰ ਈਜ਼ੀ ਡੇ ਵਾਲੀ ਗਲੀ, ਜਿਸ ਨੂੰ ਆਪਾਂ ਕਹਿੰਦੇ ਆ ਈਜ਼ੀ ਡੇ ਵਾਲੀ ਗਲੀ ਹੈ, ਜਿੱਥੋਂ ਦੇ ਇਹ ਬਸ਼ਿੰਦੇ ਨੇ, ਵਸਨੀਕ ਨੇ, ਦੁਕਾਨਦਾਰ ਨੇ, ਜਿਨ੍ਹਾਂ ਦੇ ਵੱਲੋਂ ਰੋਸ ਜ਼ਾਹਰ ਕੀਤਾ ਜਾ ਰਿਹਾ ਔਰ ਇਹਨਾਂ ਦੇ ਵੱਲੋਂ ਬੈਨਰ ਬਣਾਏ ਗਏ ਹੈ, ਕੰਮ ਨਹੀਂ ਤਾਂ ਵੋਟ ਨਹੀਂ। ਰੋਕਿਆ ਭਾਜੀ ਕਿ ਬੰਦ ਹੋ ਗਿਆ?
ਮੈਂ ਮੇਰੀ ਫੋਟੋ ਵਿੱਚ ਆ ਵਾਕਿਆ ਕੰਮ ਨਹੀਂ ਚਾਹੀ ਨਾ, ਕੰਮ ਨਹੀਂ ਵੋਟਾਂ ਨਹੀਂ।
ਹਾਂ ਹਾਂਜੀ,
ਲੁੱਟ ਨਹੀਂ, ਲੁੱਟ ਲਿਆ ਸਰਕਾਰਾਂ, ਸਹੀ ਗੱਲ ਹੈ। ਆਹ ਵੇਖੋ ਕੀ ਹਾਲ ਸੜਕਾਂ ਦਾ।
ਹਾਂ
ਭਾਜੀ, JALALABAD ਸ਼ਹਿਰ ਬਹੁਤ ਮੰਦਾ ਹਾਲ JALALABAD ਦਾ। ਅੰਨ੍ਹੀਆਂ ਸਰਕਾਰਾਂ ਨੇ, ਬੋਲੀਆਂ ਸਰਕਾਰਾਂ ਨੇ, ਘਰ ਘਰ ਨਸ਼ਾ ਵਿਕਦਾ ਪਿਆ, ਦੁਕਾਨਾਂ ਨਸ਼ਾ ਪਿਆ ਵਿਕਦਾ ਹੈ। ਇਹਨਾਂ ਨੂੰ ਬੰਦਾ ਨਾ ਤਾਂ ਵੋਟ ਪਾਵੇ ਨਾ ਘਰੇ ਬੁਲਾਵੇ ਕਿਸੇ ਸਰਕਾਰ ਮੰਤਰੀ ਨੂੰ।
ਹਾਂ ਹਾਂ
ਸਾਰੇ ਚੋਰ ਨੇ, ਬੈਰੰਗ ਹੋਰ ਤੇ ਡੱਬੀ ਹੋਰ, ਇਹਨਾਂ ਦੇ ਇਹ ਕੰਮ ਹੋਇਆ ਪਿਆ।
ਹਾਂ,
ਮਿਹਰਬਾਨੀ।
ਤਾਂ ਬਿਲਕੁਲ ਲੋਕ ਆਪਣਾ ਗੁੱਸਾ ਜਿਹੜਾ ਹੈਗਾ ਉਹ ਜ਼ਾਹਰ ਕਰ ਰਹੇ ਹੈ। ਤਾਂ ਤਸਵੀਰਾਂ ਜਿਹੜੀ ਹੈ ਉਹ ਤੁਹਾਨੂੰ ਵਾਰਡ ਨੰਬਰ ਨੌਂ ਤੋਂ ਲਾਈਵ ਦਿਖਾ ਰਹੇ ਸੀ।